ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ। ਤੁਸੀਂ ਆਪਣੇ ਲੜਕਾ ਜਾਂ ਲੜਕੀ ਦੀ ਐਡ ਪਵਾਉਣ ਲਈ, ਰਿਸ਼ਤੇ ਦੀ ਐਡ ਪਵਾਉਣ ਲਈ ਸਾਡੇ ਹੇਠਾਂ ਦਿੱਤੇ WhatsApp number ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਅੱਜ ਦੇ ਵਧੀਆ ਰਿਸ਼ਤੇ ਨੋਟ ਕਰੋ ਜੀ। ਨਾਮ ਸਿੰਘ, ਪੜ੍ਹਾਈ BCom, ਪਤਾ ਪਟਿਆਲਾ, ਭੈਣ ਕੋਈ ਹੈ ਨਹੀਂ ਜੀ, ਭਰਾ ਵੀ ਨਹੀਂ ਕੋਈ, ਕਾਸਟ ਜੱਟ ਸਿੱਖ, ਗੋਤ ਇਹਨਾਂ ਦਾ ਅੰਟਾਲ ਆ ਜੀ। ਜਨਮ 28/2/1997 ਆ ਜੀ। ਕੰਮ ਇਹ ਗੌਰਮੈਂਟ ਜੌਬ ਕਰਦੇ ਨੇ, 1 ਲੱਖ ਇਹਨਾਂ ਦੀ ਤਨਖਾਹ ਜੀ। ਪਟਿਆਲਾ 'ਚ ਇਹਨਾਂ ਦਾ ਆਪਣਾ ਇੱਕ ਘਰ ਆ ਤੇ 1 ਕਿੱਲਾ ਜ਼ਮੀਨ ਦਾ ਜੀ ਇਹਨਾਂ ਕੋਲੇ। ਕੁੜੀ ਇਹਨਾਂ ਨੂੰ ਗੌਰਮੈਂਟ ਜੌਬ ਤੇ ਚਾਹੀਦੀ ਆ ਜੀ। ਤੇ ਇਹਨਾਂ ਦਾ ਥੱਲੇ ਫੋਨ ਨੰਬਰ ਦਿੱਤਾ ਹੋਇਆ, ਤੁਸੀਂ ਸਿੱਧੀ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਲੁਧਿਆਣਾ, ਭੈਣ ਕੋਈ ਹੈ ਨਹੀਂ ਜੀ, ਭਰਾ ਇੱਕ ਅਨਮੈਰਿਡ ਆ। ਪੜ੍ਹਾਈ ਜੀ ਇਹਨਾਂ ਦੀ BSc nursing ਕੀਤੀ ਹੋਈ ਆ, ਗੋਤ ਗਿੱਲ ਆ, ਕੱਦ 5 ਫੁੱਟ 8 ਇੰਚ, ਜਨਮ ਜਨਵਰੀ 1995 ਜੀ। ਕੰਮ ਇਹ ਕੈਨੇਡਾ 'ਚ ਨਰਸ ਨੇ ਜੀ। ਮੁੰਡਾ ਇਹਨਾਂ ਨੂੰ ਗ੍ਰੈਜੂਏਟ ਚਾਹੀਦਾ ਜੀ ਤੇ ਜਾਂ 10-15 ਕਿੱਲੇ ਜ਼ਮੀਨ ਹੋਵੇ। ਲੁਧਿਆਣੇ ਨੂੰ ਪਹਿਲ ਆ ਜੀ। ਥੱਲੇ ਪਰਿਵਾਰ ਦਾ ਨੰਬਰ ਦਿੱਤਾ ਹੈ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪੜ੍ਹਾਈ ਪਲੱਸ 2, ਭੈਣ ਹੈ ਨਹੀਂ ਜੀ ਕੋਈ, ਭਰਾ ਵੀ ਕੋਈ ਹੈ ਨਹੀਂ ਜੀ ਤੇ ਪਤਾ ਬਰਨਾਲਾ, ਗੋਤ ਧਾਲੀਵਾਲ ਜੀ, ਕਾਸਟ ਜੱਟ ਸਿੱਖ, ਜਨਮ 31/10/1988। ਕੰਮ ਇਹ ਪ੍ਰਾਈਵੇਟ ਜੌਬ ਕਰਦੇ ਨੇ ਜੀ। 1 ਕਿੱਲਾ ਇਹਨਾਂ ਕੋਲ ਜ਼ਮੀਨ ਆ ਜੀ। ਕੁੜੀ ਇਹਨਾਂ ਨੂੰ ਘਰੇਲੂ ਚਾਹੀਦੀ ਆ, ਕੰਮਕਾਰ ਕਰਨ ਵਾਲੀ ਚਾਹੀਦੀ ਆ। ਤਲਾਕਸ਼ੁਦਾ ਵੀ ਇਹਨਾਂ ਨੂੰ ਮਨਜ਼ੂਰ ਆ ਜੀ। ਮੰਗ ਕੋਈ ਹੈ ਨਹੀਂ। ਥੱਲੇ ਇਹਨਾਂ ਦਾ ਨੰਬਰ ਦਿੱਤਾ ਹੋਇਆ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ ਜੀ। ਇਸ ਤਰ੍ਹਾਂ ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਤਾਂ ਜੋ ਅਸੀਂ ਤੁਹਾਡੇ ਲਈ ਵਧੀਆ ਤੋਂ ਵਧੀਆ ਰਿਸ਼ਤੇ ਲੈ ਕੇ ਆ ਸਕੀਏ। ਧੰਨਵਾਦ।